ਕਿਸੇ ਰਹਿਬਰ ਪੈਗੰਬਰ অবতার ਭਗਵਾਨ ਨੂੰ ਨਹੀਂ ਵਾ ਨਹੀਂ ਵਿਖਾਉਂਦਾ ਪਰ ਇੱਥੇ فاਸਲਾ ਸਮਝ ਲਿਓ ਗੁਰੂ ਗੋਬਿੰਦ ਸਿੰਘ ਕਿਉਂ ਖੁਦ ਖੁਦਾ ਹੈ ਕਿਉਂ ਰੱਬ ਦੁਨੀਆ ਤੇ ਪ੍ਰਗਟ ਹੈ অবতার ਰਹਿਬਰ ਪੈਗੰਬਰ ਵੀ ਬਿਹਰਾਗ ਦੀ ਘੜੀ ਵਿੱਚ ਰੋਏ ਨੇ ਬਹੁਤ ਸਿਰਮੌਰ অবতার ਹੋਏ ਨੇ ਸ਼੍ਰੀ ਰਾਮਚੰਦਰ ਮਹਾਰਾਜ ਮਾਂ ਸੀਤਾ ਵਿਛੜ ਗਈ ਮਨਮਹਿ ਝੂਰੇ ਆ ਰਾਮਚੰਦ ਸੀਤਾ ਲక్ష్మణ ਜੋਗ ਹਣਵੰਤਰ ਆ ਰਦਿਆ ਆਇਆ ਕਰ ਸੰਜੋਗ ਅੱਖਾਂ ਚੋਂ ਮੋਤੀ ਡਿੱਗੇ ਹਨੂਮਾਨ ਜੀ ਨੂੰ ਆਖਿਆ ਮਿਲਾਪ ਕਰਾਓ ਪਰਿਵਾਰ ਦਾ ਦੁੱਖ ਐਸਾ ਪਰ ਆਏ ਯਾਦੋ ਕੁੱਲ ਦਾ ਅੰਤ ਹੋਇਆ ਸ੍ਰੀ ਕ੍ਰਿਸ਼ਨ ਮਹਾਰਾਜ ਜੰਗਲ ਵਿੱਚ ਰੁਖ ਦੇ ਹੇਠਾਂ ਬੈਠੇ ਅੱਖਾਂ 'ਚੋਂ ਅਥਰੂ ਵਹਾਉਂਦੇ ਨੇ ਅੱਲਾ ਯਾਰ ਖਾਂ ਕਹਿੰਦਾ ਇਹਨਾਂ ਦੀ ਬਾਤ ਨੂੰ ਅੱਗੇ ਵਧਾਂ ਸਵਾ ਲੱਖ ਪੈਗੰਬਰ ਹੋਇਆ ਇਸਲਾਮ ਵਿੱਚ ਵੱਡੇ ਮਹਾਪੁਰਸ਼ ਯਾਕੂਬ ਹੋਏ ਨੇ ਪੰਜ ਕੁ ਬਰਿਆਂ ਦਾ ਫਰਜ਼ੰਦ ਯੂਸਫ ਵਿਛੜ ਗਿਆ ਮੰਡੀ ਵਿੱਚ ਹੀ ਵਿਕਿਆ ਏ ਮੋਇਆ ਨਹੀਂ ਐ ਤਾਹਾ ਮਾਰ ਕੇ ਵਿਛੋੜੇ ਤੇ ਯਾਕੂਬ ਰੋ ਉੱਠਿਆ ਕਹਿੰਦਾ ਹੁਣ ਆ ਉਹ ਗੁਰੂ ਗੋਬਿੰਦ ਸਿੰਘ ਤੇ ਯਾਕੂਬ ਕੋ ਯੂਸਫ ਕੇ ਵਿਛੜਨੇ ਨੇ ਰੁਲਾਇਆ ਸਾਬਰ ਕੋਈ ਕਮ ਐਸਾ ਰਸੂਲੋਂ ਮੇ ਆਇਆ ਕੋਈ ਨਾ ਰੋਇਆ ਹੋਵੇ ਦੁਨੀਆ ਤੇ ਐਸਾ ਪੈਗੰਬਰ ਨਹੀਂ ਆਇਆ ਜੀਸਸ ਕ੍ਰਾਈਸਟ ਮਾਉਂਟ ਆਫ 올ਿਵਸਡੇ ਉਤੇ ਸੂਲੀ ਚੜਨ ਲੱਗਿਆ ఓ ਲਾਰਡ ਪਲੀਜ਼ ਟੇਕ ਦਿਸ ਕੱਪ ਆਫ ਪੇਨ ਅਵੇ ਫਰੋਮ ਮੀ ਅੱਖਾਂ ਚੋਂ ਮੋਤੀ ਡਿੱਗੇ ਦਰਦ ਦਾ ਪਿਆਲਾ ਰੱਬਾ ਚੱਲਿਆ ਨਹੀਂ ਜਾਂਦਾ ਦੂਰ ਕਰ ਲੈ ਅੱਲਾ ਯਾਰ ਖਾਂ ਕਹਿੰਦੇ ਸਾਰੇ ਭੀੜ ਪਈ ਤੇ ਪੈਗੰਬਰ ਰੋਏ ਨੇ ਕਟਵਾ ਕੇ ਪਿਸਰ ਚਾਰ ਇੱਕ ਆਂਸੂ ਨਾ ਗिराਇਆ ਰਤਬਾ ਗੁਰੂ ਗੋਬਿੰਦ ਨੇ ઋਸ਼ੀਆਂ ਦਾ ਵੜਾਇਆ ਇਕਲੌਤਾ ਦੁਨੀਆ ਤੇ ਰੱਬ ਦਾ ਰੂਪ ਗੁਰੂ ਗੋਬਿੰਦ ਸਿੰਘ ਹੋਇਆ ਹੈ ਚਾਰ ਲਾਲ ਸ਼ਹੀਦ ਕਰਵਾ ਕੇ ਇਹਦੀ ਅੱਖ ਰੋਈ ਨਹੀਂ